ਸਵਰਗਵਾਸੀ ਸੰਤ ਬਾਬਾ ਬਲਬੀਰ ਸਿੰਘ ਮਕਬੂਲਪੁਰਾ ਵਾਲਿਆਂ ਦੀ ਸਾਲਾਨਾ ਬਰਸੀ Ministry of Corporate Affairs, Government of India ਵੱਲੋਂ ਮਾਨਤਾ ਪ੍ਰਾਪਤ ਸੋਢੀ ਸੰਗਤ ਸੇਵਾ ਸੰਸਥਾ ਦਲ ਫੈਡਰੇਸ਼ਨ ਦੇ ਡਾਇਰੈਕਟਰ ਬਾਬਾ ਸਤਨਾਮ ਸਿੰਘ ਅਤੇ ਕੁਲਦੀਪ ਸਿੰਘ, ਜਨਰਲ ਸਕੱਤਰ ਮਾਝਾ ਜ਼ੋਨ ਆਦੀਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਮਕਬੂਲਪੁਰਾ ਅਤੇ ਸਮੂਹ ਪਰਿਵਾਰਿਕ ਮੈਂਬਰਾਂ ਵੱਲੋਂ ਬਾਬਾ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰੁਣਾ ਦਲ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਮਕਬੂਲਪੁਰਾ ਮੇਨ ਰੋਡ ਤੇ ਪਰਿਵਾਰ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਟਿੱਕਾ, ਕਾਉਂਸਲਰ ਅੰਮ੍ਰਿਤਪਾਲ ਸਿੰਘ, ਰਣਬੀਰ ਸਿੰਘ ਬੱਬੂ, ਪ੍ਰਧਾਨ ਬੀਸੀ ਵਿੰਗ, ਕਾਉਂਸਲਰ ਰਣਜੀਤ ਸਿੰਘ ਗੋਲਡੀ, ਸੁਖਦੇਵ ਸਿੰਘ ਮਿੱਠੂ, ਨਿਰਮਲ ਸਿੰਘ, ਸਤਨਾਮ ਸਿੰਘ ਮੱਲੀ, ਰਣਜੀਤ ਸਿੰਘ ਭਗਤ, ਰਜਿੰਦਰ ਸਿੰਘ ਬਿੱਲੂ, ਗੁਰਿੰਦਰਜੀਤ ਸਿੰਘ ਮਹਿਤਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ।
ਤੂੰ ਸੱਚਾ ਸਾਈਂ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ।
ਅਸੀਂ ਤੇ ਹਰ ਵਾਰੀ ਉਪਰਾਲਾ ਕਰਦੇ ਹਾਂ, ਸੋਢੀ ਫਾਊਂਡੇਸ਼ਨ ਸੇਵਾ ਸੰਸਥਾ ਵੱਲੋਂ ਜਿਹੜਾ ਕਰਦੇ ਆ, ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਅਗਵਾਈ ਹੇਠ। ਔਰ ਜੋ ਵੀ ਤਿਉਹਾਰ, ਜੋ ਵੀ ਦਿਨ ਤਿਉਹਾਰ ਆਉਂਦਾ ਵਾ, ਅਸੀਂ ਗੁਰੂ ਮਹਾਰਾਜ ਦੀ ਹੁ- ਹੁਕਮ ਦੇ ਨਾਲ ਜਿਹੜੇ ਆ ਇਸ ਟਾਈਮ ਦੇ ਉੱਤੇ ਸਾਡੇ ਛੋਟੇ ਵੀਰ ਜਿਹੜੀ ਸੇਵਾ ਕਰਦੇ ਬਾਬਾ ਸਤਨਾਮ ਸਿੰਘ ਨਿੱਕੂ ਜੀ, ਜਿੱਥੇ ਵੀ ਥਾਂ ਥਾਂ ਦੇ ਲੰਗਰਾਂ ਦੇ ਪ੍ਰਬੰਧ ਔਰ ਜੋ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਕੀਤੇ ਜਾਂਦੇ ਨੇ, ਔਰ ਸੰਗਤਾਂ ਵਾਸਤੇ ਹੋਰ ਵੀ ਜੋ ਯੋਗ ਸੇਵਾ ਵਾ ਉਹ ਨਿਭਾਈ ਜਾਂਦੀ ਆ। ਔਰ ਸਾਡਾ ਜਿਹੜਾ ਆ ਸਾਡੇ ਪਿਤਾ ਜੀ ਜੋ ਸਵਰਗਵਾਸੀ ਸੰਤ ਮਹਾਂਪੁਰਖ ਬਾਬਾ ਬਲਦੇਵ ਸਿੰਘ ਜੀ ਸਾਨੂੰ ਜੋ ਜਨਮ ਤੋਂ ਲੈ ਕੇ ਇੱਕੋ ਸੇਧ ਦਿੰਦੇ ਰਹੇ ਕਿ ਜਿਹੜੀ ਸੇਵਾ ਵਾ ਉਹੀ ਨਾਲ ਜਾਣੀ ਆ। ਜੇ ਸੇਵਾ ਕਰਾਂਗੇ ਔਰ ਪਰਿਵਾਰ ਸੰਸਾਰ ਜਿਹੜਾ ਵਾ ਉਹ ਵਧੀਆ ਚੱਲਦਾ ਵਾ। ਔਰ ਅਸੀਂ ਪੂਰੇ ਪੰਜਾਬ ਲਈ ਇਹ ਸੁੱਖ ਮੰਗਦੇ ਆ ਕਿ ਪੂਰਾ ਪੰਜਾਬ ਜਿਹੜਾ ਖੁਸ਼ਹਾਲੀ ਭਰਿਆ ਰਵੇ। ਔਰ ਸਾਡਾ ਇਲਾਕਾ ਜੋ ਇੱਕ ਗਲਤ ਨਜ਼ਰੀਏ ਨਾਲ ਵੇਖਿਆ ਜਾਂਦਾ ਮਕਬੂਲਪੁਰਾ, ਉਹਦੇ 'ਚ ਬਹੁਤ ਚੰਗੇ ਇਨਸਾਨ ਰਹਿੰਦੇ, ਬਹੁਤ ਚੰਗੇ ਲੋਕ ਰਹਿੰਦੇ ਨੇ। ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਕੁਛ ਕੁ ਲੋਕਾਂ ਕਰਕੇ, ਕੁਛ ਲੋਕਾਂ ਦੇ ਕਰਕੇ ਇਸ ਇਲਾਕੇ ਨੂੰ, ਪੂਰਾ ਇਲਾਕੇ ਨੂੰ ਬਦਨਾਮ ਨਾ ਕੀਤਾ ਜਾਵੇ।
ਜੋ ਸਾਡੇ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਬਲਦੇਵ ਸਿੰਘ, ਜਿਨ੍ਹਾਂ ਦਾ ਅੱਜ ਸਾਲਾਨਾ ਸਮਾਗਮ ਬਰਸੀ, ਜੋ ਸਾਰੀਆਂ ਸੰਗਤਾਂ, ਉਹਨਾਂ ਦੇ ਸੇਵਕ ਔਰ ਮਹੱਲਾ ਨਾਕਾ ਨਿਵਾਸੀ ਮਕਬੂਲਪੁਰਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਿਹਾ, ਜੋ ਵੱਲੋਂ ਸੋਢੀ ਸੰਗਤ ਸੇਵਾ ਸੰਸਥਾ ਦਲ ਫੈਡਰੇਸ਼ਨ, ਜੋ ਸਤਿਗੁਰ ਨੇ ਕਿਰਪਾ ਕੀਤੀ, Ministry of Corporate Affair, Government of India ਵੱਲੋਂ ਸਾਨੂੰ ਮਾਨਤਾ ਮਿਲੀ ਆ ਵੀ ਸੁਚੱਜੇ ਢੰਗ ਨਾਲ ਸੇਵਾਵਾਂ ਕਰਨੀਆਂ, ਲੰਗਰ ਲਗਾਉਣੇ, ਹੋਰ ਇਲਾਕੇ ਵਿੱਚ ਜਿਹੜੇ ਕੋਈ ਕਮੀਆਂ ਇਹ ਡੇਰੇ ਵੱਲੋਂ ਚੱਲਣਗੀਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਬੇਟਿਆਂ ਨੂੰ ਸਿਖਲਾਈ ਸੈਂਟਰ, ਹੋਰ ਦਵਾਈਆਂ ਦੇ ਮੈਡੀਕਲ ਸੇਵਾਵਾਂ, ਹੋਰ ਜਿਹੜੇ ਆਮ ਅਮੀਰ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਕੀਤੀ ਜਾਊਗੀ।
ਔਰ ਤਰ੍ਹਾਂ ਤਰ੍ਹਾਂ ਦੇ ਲੰਗਰ ਜਿੱਥੇ ਵੀ ਲੱਗਦੇ ਨੇ। ਸਾਡੀ ਇਹੋ ਅਰਦਾਸ ਆ ਜੋ ਸਾਡੇ ਮਹਾਂਪੁਰਸ਼ ਜੋ ਸੰਤ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਨੇ ਇਹ ਉਪਰਾਲਾ ਸਾਨੂੰ ਮਾਨਤਾ ਦਿੱਤੀ ਆ ਵੀ ਸੇਵਾ ਦੁਨੀਆ ਸੇਵਾ ਕਮਾਈਏ ਤੇ ਦਰਗਹਿ ਵੈਸਣ ਪਾਈਏ, ਜੋ ਸਾਨੂੰ ਸੇਵਾ ਦਿੱਤੀ ਆ, ਅਸੀਂ ਇੱਦਾਂ ਤਹਿ ਦਿਲੋਂ ਸੇਵਾ ਕਰਾਂਗੇ।